ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਦੁਨੀਆ ਦਾ ਸਭ ਤੋਂ ਮਹਿੰਗਾ ਤੋਹਫ਼ਾ ਮਿਲਣ ਜਾ ਰਿਹਾ ਹੈ। ਕਤਰ ਸਰਕਾਰ ਟਰੰਪ ਨੂੰ ਇੱਕ ਲਗਜ਼ਰੀ ਬੋਇੰਗ 747-8 ਜੰਬੋ ਜੈਟ ਤੋਹਫ਼ੇ ਵਜੋਂ ਦੇਣ ਜਾ ਰਹੀ ਹੈ ਤੇ ਇਸ ਜਹਾਜ਼ ਦੀ ਕੀਮਤ 400 ਮਿਲੀਅਨ ਡਾਲਰ, ਯਾਨੀ ਕਿ ਲਗਭਗ 3400 ਕਰੋੜ ਰੁਪਏ ਹੈ। ਇਹ ਤੋਹਫ਼ਾ ਕਿਸੇ ਵੀ ਅਮਰੀਕੀ ਰਾਸ਼ਟਰਪਤੀ ਨੂੰ ਮਿਲਿਆ ਹੁਣ ਤੱਕ ਦਾ ਸਭ ਤੋਂ ਮਹਿੰਗਾ ਵਿਦੇਸ਼ੀ ਤੋਹਫ਼ਾ ਹੋਵੇਗਾ। ਹਾਲਾਂਕਿ ਐਲਾਨ ਤੋਂ ਬਾਅਦ ਵੀ ਟਰੰਪ ਨੂੰ ਇਹ ਤੋਹਫ਼ਾ ਅਜੇ ਪ੍ਰਾਪਤ ਨਹੀਂ ਹੋਵੇਗਾ। ਵਾਈਟ ਹਾਊਸ ਦੇ ਇੱਕ ਅਧਿਕਾਰੀ ਦੇ ਅਨੁਸਾਰ ਇਸ ਵਿੱਚ ਸਮਾਂ ਲੱਗ ਸਕਦਾ ਹੈ ਤੇ ਰਿਪੋਰਟਾਂ ਦੇ ਅਨੁਸਾਰ ਟਰੰਪ ਨੂੰ ਇਸ ਜਹਾਜ਼ ਨੂੰ ਏਅਰ ਫੋਰਸ ਵਨ ਦੇ ਵਿਕਲਪ ਵਜੋਂ ਅਸਥਾਈ ਤੌਰ ਤੇ ਵਰਤਣਗੇ। ਏਅਰ ਫੋਰਸ ਵਨ ਅਮਰੀਕੀ ਰਾਸ਼ਟਰਪਤੀ ਦਾ ਅਧਿਕਾਰਿਤ ਜਹਾਜ਼ ਹੈ ਤੇ ਹੁਣ ਟਰੰਪ ਦਾ ਨਿੱਜੀ ਜਹਾਜ਼ ਟਰੰਪ ਫੋਰਸ ਵਨ ਹੈ। ਹਾਲਾਂਕਿ ਕਤਰ ਨੇ ਹੁਣ ਤੱਕ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਜਹਾਜ਼ ਤੋਹਫ਼ੇ ਵਜੋਂ ਦਿੱਤਾ ਜਾ ਰਿਹਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਇੱਕ ਨਿੱਜੀ ਬੋਇੰਗ 747 ਹੈ, ਜੋ ਆਪਣੇ ਆਪ ਵਿੱਚ ਹਵਾ ਵਿੱਚ ਤੈਰਦਾ ਇੱਕ ਮਹਿਲ ਹੈ। ਇਸ ਵਿੱਚ ਇੱਕ ਮਾਸਟਰ ਬੈੱਡਰੂਮ ਹੈ, ਜੋ ਕਿ ਕਾਫੀ ਆਲੀਸ਼ਾਨ ਹੈ। ਇਸ ਤੋਂ ਇਲਾਵਾ ਇਸ ਵਿੱਚ ਇੱਕ ਗੈਸਟ ਰੂਮ ਹੈ ਤੇ ਸ਼ਾਵਰਾਂ ਨਾਲ ਲੈਸ ਦੋ ਵੱਡੇ ਬਾਥਰੂਮ ਨੇ। ਜਹਾਜ਼ ਦੇ ਅੰਦਰ ਪੰਜ ਛੋਟੀਆਂ ਰਸੋਈਆਂ ਤੇ ਨੌ ਛੋਟੇ ਟਾਇਲਟ ਨੇ। ਇੰਨਾ ਹੀ ਨਹੀਂ, ਇਸ ਦੇ ਅੰਦਰ ਇੱਕ ਨਿੱਜੀ ਦਫ਼ਤਰ ਵੀ ਹੈ, ਜਿਸ ਵਿੱਚ ਆਰਾਮ ਨਾਲ ਕੰਮ ਕੀਤਾ ਜਾ ਸਕਦਾ ਹੈ। ਧੰਨਵਾਦ ਜੀ।